ਜੀ, ਸਤਿ ਸ਼੍ਰੀ ਅਕਾਲ ਜੀ। Phulkari and life punjab di channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਬਾਰਡਰ ਡਿਜ਼ਾਈਨ ਬਣਾਉਣਾ ਸਿਖਾਵਾਂਗੇ। ਜਸਟ ਇੱਕ ਪੱਤੀ ਦਾ ਮਤਲਬ ਆਪਣਾ ਜਿਹੜਾ ਇਹ ਬਾਰਡਰ ਡਿਜ਼ਾਈਨ ਬਣੂਗਾ, ਇੱਕ ਪੱਤੀ ਨਾਲ ਹੀ ਸਾਰਾ ਆਪਾਂ ਜਿਹੜਾ ਡਿਜ਼ਾਈਨ ਹੈ ਉਹ ਕਵਰ ਕਰ ਲਾਂਗੇ ਬਾਰਡਰ ਨੂੰ। ਬਾਰਡਰ ਤੇ ਬਣਾ ਸਕਦੇ ਹਾਂ ਸ਼ਰਟ ਦੇ, ਆਪਾਂ ਇਹਨੂੰ ਬਾਹਾਂ ਤੇ ਪੌਂਚਿਆਂ ਤੇ ਵਰਕ ਕਰ ਸਕਦੇ ਹਾਂ ਇਹ ਡਿਜ਼ਾਈਨ ਨਾਲ ਆਪਾਂ। ਉਹਦੇ ਲਈ ਸਭ ਤੋਂ ਪਹਿਲਾਂ ਦੇਖੋ ਆਪਾਂ ਕੀ ਕਰਨਾ ਆ। ਸਭ ਤੋਂ ਪਹਿਲਾਂ ਆਪਾਂ ਇੱਕ ਸਟ੍ਰੇਟ ਲਾਈਨ, ਜਿੱਦਾਂ ਆਪਣੇ ਪੱਲੇ ਤੇ ਜਿੱਥੇ ਵੀ ਆਪਾਂ ਕੰਮ ਕਰਨਾ ਆ, ਇਸ ਤਰੀਕੇ ਨਾਲ ਆਪਾਂ ਸਟ੍ਰੇਟ ਲਾਈਨ ਲੈ ਲਾਂਗੇ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਕੀ ਕਰਨਾ, ਜਿਹੜੀ ਆਪਾਂ ਲਾਈਨ ਲਈ ਹੈ ਇਹਨੂੰ ਆਪਾਂ 1 ਸੈਂਟੀਮੀਟਰ ਇਸ ਤਰ੍ਹਾਂ ਡਾਟ ਲਗਾ ਕੇ ਇਸ ਤਰੀਕੇ ਨਾਲ ਲਾਈਨ ਬਣਾ ਦਾਂਗੇ। ਇਹ ਮੈਂ ਪੈਨ ਨਾਲ ਮਾਰਕਿੰਗ ਕਰ ਰਹੀ ਹਾਂ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਜਿਹੜਾ ਮਤਲਬ ਦਿਖੇ ਹੈ ਨਾ, ਪਤਾ ਲੱਗੇ। ਹਾਂਜੀ, ਦੇਖੋ ਹੁਣ ਆਪਾਂ ਕੀ ਕਰਨਾ ਆ, ਇਸ ਤੋਂ ਬਾਅਦ ਆਪਾਂ ਉੱਪਰ ਨੂੰ 7 ਸੈਂਟੀਮੀਟਰ, ਠੀਕ ਹੈ ਜੀ, ਸਕੇਲ ਨਾਲ 7 ਸੈਂਟੀਮੀਟਰ ਤੇ ਡਾਟ ਲਗਾ ਲਾਂਗੇ। ਠੀਕ ਹੈ, ਐਦਾਂ ਇਸ ਤਰੀਕੇ ਨਾਲ ਇਹਨੂੰ ਆਪਾਂ ਸਟ੍ਰੇਟ ਕਰ ਲਾਂਗੇ। ਐਦਾਂ ਹੀ ਹੁਣ ਆਪਾਂ ਉੱਪਰ ਨੂੰ 1 ਸੈਂਟੀਮੀਟਰ ਫੇਰ ਡਾਟ ਲਗਾ ਲਾਂਗੇ। ਐਦਾਂ ਫੇਰ ਆ ਜਿਹੜਾ ਆਪਾਂ ਲਾਈਨ ਸਟ੍ਰੇਟ ਬਣਾ ਲਾਂਗੇ। ਠੀਕ ਹੈ, ਇਹ ਆਪਾਂ ਸ਼ਰਟ ਦੇ ਪੱਲੇ ਤੇ ਮਤਲਬ ਕਿੱਦਾਂ ਬਣਾਉਣਾ ਆ ਨਾ, ਉਸ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ। ਹਾਂਜੀ, ਦੇਖੋ ਹੁਣ ਆਪਾਂ ਕੀ ਕਰਨਾ ਆ। ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਆਪਾਂ ਇਹ ਲਾਈਨਾਂ ਡਰਾ ਕੀਤੀਆਂ, ਮਤਲਬ ਮਾਰਕ ਕੀਤੀਆਂ ਨੇ, ਇਹਨਾਂ ਨੂੰ ਡਰਾ ਕਰ ਲਾਂਗੇ ਪਹਿਲਾਂ। ਹਾਂਜੀ, ਮੈਂ ਤੁਹਾਨੂੰ ਬਹੁਤ ਸੌਖਾ ਜਿਹਾ ਜਿਹੜਾ ਡਿਜ਼ਾਈਨ ਦੱਸੂੰਗੀ ਬਾਰਡਰ ਦਾ, ਤਾਂ ਜੋ ਆਪਣਾ ਜਿਹੜਾ ਪੱਲੇ ਦਾ ਡਿਜ਼ਾਈਨ ਆ ਹੋਰ ਹੈਵੀ ਹੋ ਜਾਵੇ। ਬਣਾਉਣ ਨੂੰ ਆਪਾਂ ਇਹਦੇ ਉੱਤੇ ਸਿੰਪਲ ਵੀ ਬਣਾ ਸਕਦੇ ਹਾਂ, ਪਰ ਆਪਾਂ ਥੋੜ੍ਹਾ ਜਿਹਾ ਮਤਲਬ ਜਿਹੜਾ ਬਾਰਡਰ ਹੈ ਉਹ ਹੈਵੀ ਰੱਖਾਂਗੇ। ਦੇਖੋ ਇਸ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਛੋਟਾ ਛੋਟਾ ਜਿਹੜਾ ਜਿਗ ਜੈਗ ਬਣਾ ਲੈਣਾ ਆ। ਠੀਕ ਹੈ ਜੀ, ਇਸ ਤਰੀਕੇ ਨਾਲ। ਹੁਣ ਦੇਖੋ ਆਪਾਂ ਕੀ ਕਰਨਾ ਆ, ਜਿਹੜੀ ਆਪਾਂ ਲਾਈਨ ਬਣਾਈ ਆ ਐਦਾਂ ਸਿੰਗਲ ਟਾਂਕੇ ਨਾਲ ਪੱਟ ਦੀ ਰੀਲ ਲਈ ਆਪਾਂ ਨੇ, ਇਹਨੂੰ ਇਸ ਤਰੀਕੇ ਨਾਲ ਜਿਹੜਾ ਆਪਾਂ ਫਿਲ ਕਰ ਲਵਾਂਗੇ।
ਬਿਲਕੁਲ ਆਪਾਂ ਲਾਈਨ ਦੇ ਉੱਤੇ ਉੱਤੇ ਜਿਹੜਾ ਕੰਮ ਹੈ ਉਹ ਕਰਾਂਗੇ। ਦੇਖੋ, ਐਦਾਂ ਆਪਾਂ ਇੱਧਰਲਾ ਜਿਹੜਾ ਜ਼ਿਗਜ਼ੈਗ ਆ ਉਹ ਫਿਲ ਕਰ ਲਿਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਨਾ ਇਹ ਡਿਜ਼ਾਈਨ ਨੂੰ ਆਪਾਂ ਦੋ ਕਲਰਾਂ ਨਾਲ ਬਣਾਵਾਂਗੇ। ਇੱਕ ਆਪਣਾ ਹੌਟ ਪਿੰਕ ਹੈ, ਗ੍ਰੀਨ ਪੀਕੋਕ ਜੀ ਸ਼ੇਡ ਆਪਣੀ ਇਹ। ਤੇ ਹੁਣ ਆਪਾਂ ਕੀ ਕਰਨਾ ਆ, ਇਹ ਵਾਲਾ ਛੱਡ ਦਾਂਗੇ, ਇਹਦੇ ਲਵੇ ਹੀ ਹੁਣ ਆਪਾਂ ਆਹ ਵਾਲੀ ਜਿਹੜੀ ਲਾਈਨ ਇਹਨੂੰ ਆਪਾਂ ਫਿਲ ਕਰ ਦਾਂਗੇ ਇਸ ਤਰੀਕੇ ਨਾਲ। ਹਾਂਜੀ, ਦੇਖੋ, ਠੀਕ ਹੈ। ਇਸੇ ਤਰੀਕੇ ਨਾਲ ਆਪਾਂ ਹੁਣ ਇਹਦੇ ਨਾਲ ਵਾਲੀ ਫੇਰ ਐਦਾਂ ਹੀ ਲਾਈਨ ਹੈ ਜਿਹੜੀ ਡਰਾ ਕਰ ਦਾਂਗੇ। ਤਰੀਕੇ ਨਾਲ ਆਪਾਂ ਸਾਰਾ ਜਿਹੜੀ ਇੱਧਰਲੀ ਸਾਈਡ ਆ ਉਹ ਪਿੰਕ ਕਲਰ ਨਾਲ ਆ ਜਿਹੜੀ ਡਰਾ ਕਰ ਲਈ ਆ, ਸਾਰੇ ਆਪਣੀ ਸੌਰੀ ਫਿਲ ਕਰ ਲਈ। ਹੁਣ ਆਪਾਂ ਕੀ ਕਰਨਾ ਆ, ਹੁਣ ਜਿਹੜੀ ਆਪਣੀ ਇੱਧਰਲੀ ਸਾਈਡ ਹੈ, ਹੁਣ ਆਪਾਂ ਇੱਥੋਂ ਕੰਮ ਸ਼ੁਰੂ ਕਰਾਂਗੇ। ਚਾਹੋ ਤਾਂ ਇੱਥੋਂ ਵੀ ਕਰ ਸਕਦੇ ਹੋ, ਇੱਧਰੋਂ ਵੀ ਸ਼ੁਰੂ ਕਰ ਸਕਦੇ ਹੋ। ਹੁਣ ਆਪਾਂ ਇਹ ਵਾਲਾ ਜਿਹੜਾ ਪਾਰਟ ਹੈ ਇਹਨੂੰ ਆਪਾਂ ਪੀਕੋਕ ਸ਼ੇਡ ਨਾਲ ਫਿਲ ਕਰਾਂਗੇ ਇਸ ਤਰੀਕੇ ਨਾਲ। ਹਾਂਜੀ, ਦੇਖੋ, ਇੱਦਾਂ ਆਪਾਂ ਬਿਲਕੁਲ ਨਾਲ ਨਾਲ ਚੱਕ ਕੇ ਇਸ ਤਰੀਕੇ ਨਾਲ ਇਹਨੂੰ ਆਪਾਂ ਸਾਰੇ ਨੂੰ ਵੀ ਜਿੱਦਾਂ ਆਪਾਂ ਪਿੰਕ ਵਾਲੀ ਸਾਈਡ ਫਿਲ ਕੀਤੀ ਆ, ਇਸੇ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਆ ਜਿਹੜੀ ਐਦਾਂ ਫਿਲ ਕਰ ਲਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ। ਹੁਣ ਐਦਾਂ ਹੀ ਆਪਾਂ ਇੱਥੇ ਆ ਜਾਂਗੇ, ਇਹ ਸਾਰੇ ਨੂੰ ਵੀ ਫਿਲ ਕਰ ਲਾਂਗੇ ਜਿੱਦਾਂ ਆਪਾਂ ਪਿੰਕ ਵਾਲੀ ਮਤਲਬ ਲਾਈਨਾਂ ਨੇ ਜਿਹੜੀਆਂ ਫਿਲ ਕੀਤੀਆਂ ਨੇ। ਜੀ ਦੇਖੋ, ਇਸੇ ਤਰੀਕੇ ਨਾਲ ਜਿੱਦਾਂ ਆਪਾਂ ਪਿੰਕ ਡਰਾ ਕੀਤਾ, ਇਸੇ ਤਰੀਕੇ ਨਾਲ ਆਪਾਂ ਸਾਰਾ ਇਹ ਵਾਲਾ ਆ ਜਿਹੜਾ ਫਿਲ ਕਰ ਲਿਆ ਆ।
ਬਹੁਤ ਸੋਹਣਾ ਬਾਰਡਰ ਆ ਜਿਹੜਾ ਆਪਣਾ ਬਣ ਕੇ ਰੈਡੀ ਹੋਊਗਾ, ਨਾਲੇ ਤਾਂ ਇਹਦੇ ਨਾਲ ਆਪਣੀ ਪੱਲੇ ਦੀ ਗ੍ਰੇਸ ਹੈਵੀ ਹੋਊਗੀ। ਦੇਖੋ, ਇਸ ਤਰੀਕੇ ਨਾਲ ਹੁਣ ਆਪਾਂ ਕੀ ਕਰਨਾ ਆ। ਹਾਂਜੀ, ਦੇਖੋ, ਹੁਣ ਆਪਣਾ ਇਹ ਵਾਲਾ ਤਾਂ ਲਾਈਨ ਉੱਪਰਲੀ ਫਿਲ ਹੋ ਗਈ। ਇਸੇ ਤਰੀਕੇ ਨਾਲ ਆਪਾਂ ਸਾਰੀ ਲਾਈਨ ਆ ਜਿਹੜੀ ਬਾਰਡਰ ਦੀ ਐਦਾਂ ਬਣਾ ਲਾਂਗੇ। ਹੁਣ ਆਪਾਂ ਕੀ ਕਰਨਾ, ਸੇਮ ਹੀ ਨੀਚੇ ਜਿਹੜਾ ਆਪਣੀ ਨਿਚਲੀ ਲਾਈਨ ਹੈ, ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਜਿਹੜਾ ਫਿਲ ਕਰ ਲਾਂਗੇ।
A few moments later.
ਜੀ ਦੇਖੋ, ਇਸੇ ਤਰੀਕੇ ਨਾਲ ਜਿੱਦਾਂ ਆਪਾਂ ਪਿੰਕ ਡਰਾ ਕੀਤਾ, ਇਸੇ ਤਰੀਕੇ ਨਾਲ ਆਪਾਂ ਸਾਰਾ ਇਹ ਵਾਲਾ ਆ ਜਿਹੜਾ ਫਿਲ ਕਰ ਲਿਆ ਆ। ਬਹੁਤ ਸੋਹਣਾ ਬਾਰਡਰ ਆ ਜਿਹੜਾ ਆਪਣਾ ਬਣ ਕੇ ਰੈਡੀ ਹੋਊਗਾ, ਨਾਲੇ ਤਾਂ ਇਹਦੇ ਨਾਲ ਆਪਣੀ ਪੱਲੇ ਦੀ ਗ੍ਰੇਸ ਹੈਵੀ ਹੋਊਗੀ। ਦੇਖੋ, ਇਸ ਤਰੀਕੇ ਨਾਲ ਹੁਣ ਆਪਾਂ ਕੀ ਕਰਨਾ ਆ। ਹਾਂਜੀ, ਦੇਖੋ, ਹੁਣ ਆਪਣਾ ਇਹ ਵਾਲਾ ਤਾਂ ਲਾਈਨ ਉੱਪਰਲੀ ਫਿਲ ਹੋ ਗਈ। ਇਸੇ ਤਰੀਕੇ ਨਾਲ ਆਪਾਂ ਸਾਰੀ ਲਾਈਨ ਆ ਜਿਹੜੀ ਬਾਰਡਰ ਦੀ ਐਦਾਂ ਬਣਾ ਲਾਂਗੇ। ਹੁਣ ਆਪਾਂ ਕੀ ਕਰਨਾ, ਸੇਮ ਹੀ ਨੀਚੇ ਜਿਹੜਾ ਆਪਣੀ ਨਿਚਲੀ ਲਾਈਨ ਹੈ, ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਜਿਹੜਾ ਫਿਲ ਕਰ ਲਾਂਗੇ। ਦੇਖੋ, ਇਹ ਸਾਰਾ ਆਪਾਂ ਇੱਧਰਲੀ ਸਾਈਡ ਵੀ ਹੈ ਜਿਹੜੀ ਇਸ ਤਰੀਕੇ ਨਾਲ ਆ ਫਿਲ ਕਰ ਲਈ ਆਪਾਂ ਨੇ। ਦੋਨੇ ਪਾਸੇ ਆਪਣੇ ਬਾਰਡਰ ਨੇ ਜਿਹੜੇ ਇਸ ਤਰੀਕੇ ਨਾਲ ਆਪਾਂ ਕੰਪਲੀਟ ਕਰਨੇ ਨੇ। ਹੁਣ ਆਪਾਂ ਜਿਹੜਾ ਇਹਦੇ ਸੈਂਟਰ ਦੇ ਵਿੱਚ ਕੰਮ ਕਰਨਾ, ਆਪਾਂ ਤੁਹਾਨੂੰ ਉਹ ਦੱਸਦੇ ਹਾਂ। ਹਾਂਜੀ, ਦੇਖੋ, ਇਸ ਤਰੀਕੇ ਨਾਲ ਆਪਣਾ ਦੋਨੋਂ ਸਾਈਡ ਆ ਜਿਹੜਾ ਬਾਰਡਰ ਹੈ ਉਹ ਰੈਡੀ ਹੋ ਗਿਆ। ਹੁਣ ਆਪਾਂ ਦੇਖੋ ਇਹਦੇ ਵਿੱਚ ਕੀ ਕਰਨਾ ਆ। ਸਭ ਤੋਂ ਪਹਿਲਾਂ ਜਿੰਨੀ ਆਪਣੀ ਵਿੱਚ ਸਪੇਸ ਆਪਾਂ 7 ਸੈਂਟੀਮੀਟਰ ਦੀ ਸਪੇਸ ਜਿਹੜੀ ਰੱਖੀ ਸੀ, ਆਪਾਂ 3.5 ਸੈਂਟੀਮੀਟਰ ਤੇ ਡਾਟ ਲਗਾ ਲਾਂਗੇ। ਇਸ ਤੋਂ ਬਾਅਦ ਆਪਾਂ ਇੱਥੇ ਇੱਕ ਹਲਕਾ ਜਿਹਾ ਪਲੱਸ ਦਾ ਸਾਈਨ ਬਣਾਵਾਂਗੇ, ਠੀਕ ਹੈ। ਹੁਣ ਆਪਾਂ ਇਹਦੇ ਉੱਤੇ ਸਭ ਤੋਂ ਪਹਿਲਾਂ ਫਰੇਮ ਲਗਾਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਉੱਤੇ 2.5 ਸੈਂਟੀਮੀਟਰ ਤੇ ਡਾਟ ਲਗਾ ਲਾਂਗੇ ਇਸ ਤਰੀਕੇ ਨਾਲ, ਐਦਾਂ, ਠੀਕ ਹੈ। ਇਸੇ ਤਰੀਕੇ ਨਾਲ ਆਪਾਂ ਹੁਣ ਇੱਥੇ ਜਿਹੜੀ ਆਪਾਂ ਇਹ ਪਲੱਸ ਦੀ ਨਿਸ਼ਾਨੀ ਲਾਈ ਹੋਈ ਆ, ਬਿਲਕੁਲ ਉਹਦੀ ਜੜ ਚੋਂ 2.5 ਸੈਂਟੀਮੀਟਰ ਤੇ ਆਪਾਂ ਇੱਧਰ ਨੂੰ ਡਾਟ ਲਗਾ ਲੈਣੀ ਆ, ਠੀਕ ਹੈ। ਐਦਾਂ ਹੀ ਆਪਾਂ ਹੁਣ 2.5 ਤੇ ਹੀ ਇੱਥੇ ਡਾਟ ਲਗਾ ਲਾਂਗੇ। 2.5 ਤੇ ਹੀ ਆਪਾਂ ਇੱਧਰ ਨੂੰ ਆ ਜਿਹੜਾ, ਦੇਖੋ, ਹੁਣ ਆਪਾਂ ਇਹਦੇ ਉੱਤੇ ਜਿਹੜਾ ਡਿਜ਼ਾਈਨ ਆ ਉਹ ਸ਼ੁਰੂ ਕਰਦੇ ਹਾਂ, ਠੀਕ ਹੈ।
ਹਾਂਜੀ, ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਉੱਪਰੋਂ ਜਿਹੜਾ ਇਹ ਵਾਲਾ ਪੱਤੀਆਂ ਨੇ ਆਪਾਂ ਇਹ ਬਣਾਵਾਂਗੇ ਪਿੰਕ ਕਲਰ ਦੀਆਂ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਤਿੰਨ ਟਾਂਕੇ ਚੱਕਣੇ ਨੇ, 1, 2, 3, ਠੀਕ ਹੈ, ਇਸ ਤਰੀਕੇ ਨਾਲ। ਹੁਣ ਆਪਾਂ ਤਿੰਨ ਟਾਂਕੇ ਚੱਕ ਲਏ। ਹੁਣ ਇਹਨਾਂ ਦੀ ਆਪਾਂ ਪੱਤੀ ਬਣਾਉਣੀ ਹੈ ਇੱਧਰਲੀ ਸਾਈਡ। ਇਹਦੇ ਵਿੱਚ ਆਪਾਂ ਪਾਵਾਂਗੇ ਤਿੰਨ ਜੋਟੇ। ਹਾਂਜੀ, ਜਿਹੜੀ ਇਹ ਪੱਤੀ ਬਣਾਉਣੀ ਆ, ਇਹ ਆਪਾਂ ਸਪੈਸ਼ਲ ਵੀਡੀਓ ਵੀ ਬਣਾਈ ਹੋਈ ਹੈ ਇਹ ਪੱਤੀ ਦੀ, ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਵੀ ਸਕਦੇ ਹੋ। ਹਾਂਜੀ, ਦੇਖੋ, ਐਦਾਂ ਹੀ ਆਪਾਂ ਤਿੰਨ ਤਿੰਨ ਜੋਟੇ ਨੇ ਜਿਹੜੇ ਪਾਵਾਂਗੇ ਇਸ ਤਰੀਕੇ ਨਾਲ। ਹੁਣ ਆਪਾਂ ਕੀ ਕਰਨਾ, ਜਿਹੜਾ ਲਾਸਟ ਵਾਲਾ ਟਾਂਕਾ ਰਹਿ ਗਿਆ, ਇਹਦੇ ਵਿੱਚ ਵੀ ਆਪਾਂ ਤਿੰਨ ਜੋਟੇ ਹੀ ਨੇ ਜਿਹੜੇ ਇਹਦੇ ਵਿੱਚ ਵੀ ਪਾ ਦਾਂਗੇ। ਦੇਖੋ, ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਇੱਥੇ ਇਹਨੂੰ ਗੱਠ ਦੇ ਕੇ ਇੱਥੋਂ ਹੀ ਆਪਾਂ ਇਹਦੇ ਸੈਂਟਰ 'ਚ ਆ ਜਾਵਾਂਗੇ ਐਦਾਂ, ਠੀਕ ਹੈ, ਠੀਕ ਹੈ, ਐਦਾਂ। ਇਸੇ ਤਰੀਕੇ ਨਾਲ ਹੁਣ ਆਪਾਂ ਇੱਧਰਲੀ ਸਾਈਡ ਵੀ ਪੱਤੀ ਹੈ ਜਿਹੜੀ ਉਹ ਬਣਾ ਲਾਂਗੇ। ਐਦਾਂ। ਜਿਹੜਾ ਆਪਾਂ ਇਹਦੇ ਪੱਤੀਆਂ ਦੇ ਆਲੇ ਦੁਆਲੇ ਬਾਰਡਰ ਬਣਾਏ ਆ, ਹਨਾ, ਇਹ ਆਪਾਂ ਕੋਈ ਵੀ ਡਿਜ਼ਾਈਨ ਦਾ ਬਾਰਡਰ ਹੈ ਜਿਹੜਾ ਆਪਾਂ ਦੇ ਸਕਦੇ ਹਾਂ ਇਹਨੂੰ ਬਾਕਸ ਨੂੰ, ਉਹ ਆਪਣੀ ਮਰਜ਼ੀ ਆ ਵੀ ਆਪਾਂ ਕਿੱਦਾਂ ਦਾ ਬਾਰਡਰ ਹੈ ਜਿਹੜਾ ਦੇਣਾ ਆ। ਮੈਂ ਥੋੜ੍ਹੀ ਇਹਦੀ ਲੁੱਕ ਹੈਵੀ ਰੱਖੀ ਹੈ ਤਾਂ ਜੋ ਆਪਣਾ ਸੈਂਟਰ ਵਾਲਾ ਬਾਰਡਰ ਵੀ ਬਣਿਆ ਤੇ ਆਲੇ ਦੁਆਲੇ ਵਾਲਾ ਵੀ ਆਪਣਾ ਘੇਰਾ ਜਿਹੜਾ ਥੋੜ੍ਹਾ ਚੌੜਾ ਲੱਗੇ। ਇਹ ਜਸਟ ਆਪਾਂ ਸੈਂਪਲ ਤੁਹਾਨੂੰ ਕੱਪੜੇ 'ਤੇ ਬਣਾ ਕੇ ਦੱਸ ਰਹੇ ਹਾਂ। ਦੇਖੋ, ਹੁਣ ਆਪਾਂ ਕੀ ਕਰਾਂਗੇ, ਇੱਥੋਂ ਦੀ ਆਪਾਂ ਇਹ ਵਾਲਾ ਰਹਿ ਗਿਆ ਆਪਣਾ ਮੇਨ ਪਹਿਲਾਂ, ਐਦਾਂ ਆਪਾਂ ਟਾਂਕੀ ਭਰ ਲਾਂਗੇ ਇਹਦੇ ਵਿੱਚ ਪਹਿਲਾਂ ਸੈਂਟਰ ਦੇ ਵਿੱਚ, ਜਿੱਥੋਂ ਜਿੱਥੋਂ ਆਪਾਂ ਆਪਣੀਆਂ ਪੱਤੀਆਂ ਲੈਣੀਆਂ ਨੇ, ਪੱਤੀਆਂ ਦੀ ਮਤਲਬ ਚੁਕਾਈ ਸ਼ੁਰੂ ਕਰਨੀ ਆ ਇਸ ਤਰੀਕੇ ਨਾਲ। ਹੁਣ ਆਪਾਂ ਇਸੇ ਤਰੀਕੇ ਨਾਲ ਇੱਧਰਲੀ ਸਾਈਡ ਵੀ ਆਪਾਂ ਪਿੰਕ ਕਲਰ ਨਾਲ ਹੀ ਜਿਹੜਾ ਆਪਾਂ ਪੱਤੀ ਨੂੰ ਡਰਾ ਕਰ ਲਾਂਗੇ ਐਦਾਂ।
ਹਾਂਜੀ, ਦੇਖੋ ਇਹ ਆਪਾਂ ਚਾਰੇ ਪਾਸੇ ਆਪਾਂ ਇਹ ਜਿਹੜੀ ਆਪਾਂ ਪਲੱਸ ਦਾ ਸਾਈਨ ਬਣਾਇਆ ਸੀਗਾ, ਉਹਦੇ ਆਲੇ ਦੁਆਲੇ ਇੱਦਾਂ ਜਿਹੜੀਆਂ ਆਪਾਂ ਪੱਤੀਆਂ ਬਣਾ ਲਈਆਂ ਨੇ। ਇਹ ਪੱਤੀਆਂ ਬਣਾ ਕੇ ਆਪਾਂ ਬਹੁਤ ਸੋਹਣਾ, ਚਾਹੇ ਆਪਾਂ ਪਸ਼ਮੀਨੇ ਦੇ ਸੂਟ ਤੇ ਜਾਂ ਕਿਸੇ ਵੀ ਹੋਰ ਪਾਰਟੀ ਵੀਅਰ ਸੂਟ ਤੇ ਆਪਾਂ ਜਿਹੜਾ ਇਹ ਬਾਰਡਰ ਹੈ ਬਣਾ ਕੇ ਡਿਜ਼ਾਈਨ ਤਿਆਰ ਕਰ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਇਹ ਬਣੂਗਾ। ਆਪਾਂ ਜਸਟ ਸਿੰਪਲ ਤੁਹਾਨੂੰ ਕੱਪੜੇ ਤੇ ਬਣਾਉਣਾ ਹੀ ਦੱਸ ਰਹੇ ਹਾਂ। ਤੁਸੀਂ ਜਦੋਂ ਇਹਨੂੰ ਪੂਰੀ ਮਾਰਕਿੰਗ ਕਰਕੇ ਘੇਰੇ ਤੇ ਬਣਾਉਂਗੇ, ਅਸਲ ਲੁੱਕ ਇਹਦੀ ਫੇਰ ਪਤਾ ਲੱਗੂਗੀ। ਬਹੁਤ ਸੋਹਣਾ ਹੈ ਜਿਹੜਾ ਡਿਜ਼ਾਈਨ ਹੈ, ਇਹ ਬਣ ਕੇ ਰੈਡੀ ਹੁੰਦਾ ਆ। ਆਪਾਂ ਇਹਦੇ ਨਾਲ ਦਾ ਡਿਜ਼ਾਈਨ ਬਣਾਇਆ ਵੀ ਹੋਇਆ, ਬਟ ਕੁਛ ਆਪਣੇ ਕੰਮਕਾਰ ਦੇ ਰੂਲ ਵੀ ਹੁੰਦੇ ਨੇ, ਹੈ ਨਾ। ਆਪਾਂ ਹਰ ਇੱਕ ਕਸਟਮਰ ਦੀ ਮਤਲਬ ਡਿਜ਼ਾਈਨਾਂ ਦੀ ਜਿਹੜੀ ਆਪਾਂ ਵੀਡੀਓ ਸ਼ੋਅ ਨਹੀਂ ਕਰ ਸਕਦੇ ਹੈਗੇ। ਇਸ ਕਰਕੇ ਆਪਾਂ ਤੁਹਾਨੂੰ ਜਿਹੜੇ ਛੋਟੇ-ਮੋਟੇ ਡਿਜ਼ਾਈਨ ਨੇ ਉਹ ਕੱਪੜਿਆਂ ਦੀ ਬਣਾ ਕੇ ਦੱਸਦੇ ਹੁੰਦੇ ਹਾਂ। ਦੇਖੋ, ਇਸ ਤਰੀਕੇ ਨਾਲ ਜਿਹੜੀ ਆਪਣੀ ਪੱਤੀਆਂ ਨੇ ਇਹ ਡਰਾ ਹੋ ਗਿਆ ਸੈਂਟਰ ਇਹਦਾ ਸਾਰਾ, ਆਪਾਂ ਇੱਦਾਂ ਬਣਾ ਲਿਆ ਆ। ਹੁਣ ਆਪਣਾ ਇਹ ਫਲਾਵਰ ਬਣਿਆ। ਹੁਣ ਆਪਾਂ ਪਤਾ ਕੀ ਕਰਨਾ, ਇਹਦੇ ਆਲੇ ਦੁਆਲੇ ਇਸੇ ਤਰੀਕੇ ਨਾਲ ਆਪਾਂ 2.5-2.5 ਸੈਂਟੀਮੀਟਰ ਤੇ ਮਾਰਕਿੰਗ ਕਰ ਲਾਂਗੇ। ਇਹ ਆਪਣੀ ਪੱਤੀ ਇੱਧਰਲੀ ਸਾਈਡ ਆ ਜੂਗੀ। ਇਸੇ ਤਰੀਕੇ ਨਾਲ ਇੱਧਰੋਂ ਵੀ ਆਪਾਂ 2.5 ਸੈਂਟੀਮੀਟਰ ਤੇ ਬਿਲਕੁਲ ਉਹਦੀ ਸੇਧ ਦੇ ਵਿੱਚ ਨਿਸ਼ਾਨੀ ਲਾ ਲਾਂਗੇ। ਠੀਕ ਹੈ, ਇਹ ਵਾਲੀ ਪੱਤੀ ਆਪਣੀ ਇੱਧਰ ਨੂੰ ਬਣ ਜੂਗੀ। ਹੁਣ ਆਪਾਂ ਸੇਮ ਇੱਥੇ 2.5 ਸੈਂਟੀਮੀਟਰ ਦੀ ਮਾਰਕਿੰਗ ਆਪਾਂ ਇੱਥੇ ਕਰ ਲਾਂਗੇ। ਠੀਕ ਹੈ, ਇੱਦਾਂ ਇੱਧਰ ਵੀ ਆਪਣਾ ਜਿਹੜੀ ਪੱਤੀ ਆਪਾਂ ਉਹ ਬਣਾ ਦਾਂਗੇ। ਠੀਕ ਹੈ, ਹੁਣ ਦੇਖੋ ਤੁਹਾਨੂੰ ਇਹ ਦੱਸਦੇ ਹਾਂ ਬਣਾਉਣੀ ਆਪਾਂ। ਹਾਂਜੀ, ਦੇਖੋ ਹੁਣ ਇਹ ਵਾਲੀ ਪੱਤੀਆਂ ਨੇ ਜਿਹੜੀਆਂ ਆਪਾਂ ਇਹ ਬਣਾਵਾਂਗੇ ਪੀਕੋਕ ਸ਼ੇਡ ਦੀਆਂ ਆਪਾਂ। ਐਸੇ ਤਰੀਕੇ ਨਾਲ ਐਦਾਂ ਹੀ ਆਪਾਂ ਇਹ ਪੱਤੀ ਨੂੰ ਵੀ ਜਿਹੜਾ ਫਿਲ ਕਰ ਲਾਂਗੇ। ਇਹਦੇ ਵਿੱਚ ਵੀ ਆਪਾਂ ਸੇਮ ਉੱਦਾਂ ਹੀ ਤਿੰਨ ਤਿੰਨ ਜੋਟੇ ਨੇ ਜਿਹੜੇ, ਸੌਰੀ, ਇਹਦੇ ਵਿੱਚ ਆਪਾਂ ਦੋ ਦੋ ਜੋਟੇ ਪਾਵਾਂਗੇ। ਇਹ ਵਾਲੀ ਪੱਤੀ ਦੇ ਵਿੱਚ ਤਿੰਨ ਟਾਂਕੇ ਚੱਕਣੇ ਨੇ ਆਪਾਂ ਇਹਦੇ ਵਿੱਚ ਤੇ ਦੋ ਜੋਟੇ ਪਾਉਣੇ ਨੇ ਇਸ ਤਰੀਕੇ ਨਾਲ। ਦੇਖੋ, ਜਿਹੜੇ ਹੁਣ ਆਪਾਂ ਉੱਪਰ ਪਾਤੇ ਇਹ ਵਾਲੇ ਆਪਾਂ ਦੋ ਜੋਟੇ ਹੀ ਪਾਵਾਂਗੇ ਇਹਦੇ ਵਿੱਚ। ਇਸੇ ਤਰੀਕੇ ਨਾਲ ਹੁਣ ਇਹ ਜਿਹੜੀ ਨਿਚਲੀ ਪੱਤੀ ਹੈ ਆਪਣੀ, ਇਹਦੇ ਵਿੱਚ ਵੀ ਆਪਾਂ ਸੇਮ ਉੱਪਰਲੇ ਵਾਂਗੂ ਹੀ ਦੋ ਟਾਂਕੇ ਪਾਵਾਂਗੇ, ਜੋਟੇ ਸੌਰੀ। ਦੇਖੋ, ਠੀਕ ਹੈ, ਐਦਾਂ ਇਸੇ ਤਰੀਕੇ ਨਾਲ ਆਪਾਂ ਲਾਸਟ ਵਾਲੀ ਦੇ ਵਿੱਚ ਵੀ ਆ ਜਿਹੜਾ ਦੋ ਜੋਟੇ ਪਾ ਦਾਂਗੇ ਐਦਾਂ। ਹੁਣ ਆਪਾਂ ਕੀ ਕਰਨਾ, ਇੱਥੋਂ ਸੂਈ ਕੱਢ ਕੇ ਸੇਮ ਸੈਂਟਰ 'ਚ ਆ ਜਾਵਾਂਗੇ। ਇਸੇ ਤਰੀਕੇ ਨਾਲ ਆਪਾਂ ਹੁਣ ਇੱਧਰਲੀ ਸਾਈਡ ਵੀ ਐਦਾਂ ਹੀ ਪੱਤੀ ਹੈ ਜਿਹੜੀ ਡਰਾ ਕਰ ਲਾਂਗੇ ਦੋ ਦੋ ਜੋਟੇ ਪਾ ਕੇ। ਹਾਂਜੀ, ਦੇਖੋ, ਇਸੇ ਤਰੀਕੇ ਨਾਲ ਆਪਾਂ ਹੁਣ ਸਾਰੀ ਇਹਦੇ ਫਲਾਵਰ ਦੀ, ਸੈਂਟਰ ਵਾਲੇ ਫਲਾਵਰ ਦੇ ਆਲੇ ਦੁਆਲੇ ਨੇ ਜਿਹੜੀਆਂ ਇੱਦਾਂ ਪੀਕੋਕ ਸ਼ੇਡ ਦੀਆਂ ਪੱਤੀਆਂ ਬਣਾਤੀਆਂ। ਐਦਾਂ ਇਹ ਆਪਾਂ ਪਤਲੀ ਜਿਹੀ ਪੱਤੀ ਬਣਾਈ, ਇਹਦੇ ਵਿੱਚ ਆਪਾਂ ਦੋ ਦੋ ਜੋਟੇ ਹੀ ਪਾਏ ਨੇ। ਜਿਹੜੀ ਆਪਾਂ ਸੈਂਟਰ ਵਾਲੀਆਂ ਬਣਾਈਆਂ ਨੇ, ਉਹਦੇ ਵਿੱਚ ਆਪਾਂ ਤਿੰਨ ਤਿੰਨ ਜੋਟੇ ਪਾਏ ਨੇ।
ਹੋਰ ਯੂਜ਼ ਕਰ ਲਾਂਗੇ।
ਹਾਂਜੀ, ਦੇਖੋ ਐਦਾਂ ਇਹ ਆਪਣੇ ਸੈਂਟਰ ਵਾਲੇ ਫਲਾਵਰ ਦੇ ਆਲੇ ਦੁਆਲੇ ਨੇ ਜਿਹੜੀਆਂ ਐਦਾਂ ਪੱਤੀਆਂ ਬਣ ਗਈਆਂ, ਠੀਕ ਹੈ। ਹੁਣ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਇਹਨੂੰ ਅੱਗੇ ਆਪਾਂ ਕਿੱਦਾਂ ਡਰਾ ਕਰਨਾ ਆ। ਹਾਂਜੀ, ਦੇਖੋ, ਇਹ ਡਿਜ਼ਾਈਨ ਆ ਜਿਹੜਾ ਆਪਣਾ ਐਦਾਂ ਬਣ ਗਿਆ। ਹੁਣ ਆਪਾਂ ਅੱਗੇ ਕੀ ਕਰਨਾ ਆ, ਜਿੱਦਾਂ ਆਪਾਂ ਇਹ ਵਾਲੀ ਪੱਤੀ ਬਣਾਈ ਹੈ ਹਨਾ, ਇੱਥੋਂ ਆਪਾਂ 3 ਸੈਂਟੀਮੀਟਰ ਛੱਡ ਕੇ ਸੈਂਟਰ ਦੇ ਵਿੱਚ ਐਦਾਂ ਹੀ ਆਪਾਂ ਫੇਰ 2.5 ਸੈਂਟੀਮੀਟਰ ਲਗਾ ਲਾਂਗੇ ਉਰੇ ਡਾਟ। ਤੇ ਸਭ ਤੋਂ ਪਹਿਲਾਂ ਆਪਾਂ ਐਦਾਂ ਇਹਨੂੰ ਪਲੱਸ ਪਲੱਸ ਲਗਾ ਲਾਂਗੇ, ਠੀਕ ਹੈ, ਐਦਾਂ। ਫਿਰ ਇਸੇ ਤਰੀਕੇ ਨਾਲ ਆਪਾਂ ਇੱਥੋਂ ਇੱਥੇ 2.5 ਸੈਂਟੀਮੀਟਰ ਤੇ ਇਧਰੋਂ ਆਪਾਂ ਉੱਪਰ ਨੂੰ 2.5 ਸੈਂਟੀਮੀਟਰ, ਇਧਰੋਂ ਆਪਾਂ ਇੱਧਰ ਨੂੰ 2.5 ਸੈਂਟੀਮੀਟਰ ਤੇ ਜਿਹੜੀ ਡਰਾ ਕਰ ਲਾਂਗੇ ਐਦਾਂ। ਦੇਖੋ, ਜਿੱਦਾਂ ਆਪਣੀ ਆਹ ਵਾਲੀ ਪੱਤੀ ਬਣੀ ਆ, ਸੇਮ ਇਸੇ ਤਰੀਕੇ ਨਾਲ ਆਪਾਂ ਇੱਥੇ ਜਿਹੜੀ ਪੱਤੀ ਬਣਾ ਲਾਂਗੇ। ਉਸੇ ਤਰੀਕੇ ਨਾਲ ਫਿਰ ਆਪਾਂ ਉੱਪਰ ਨੂੰ ਵੀ 2.5 ਸੈਂਟੀਮੀਟਰ ਤੇ ਐਦਾਂ ਇਹ ਵਾਲੀਆਂ ਪੱਤੀਆਂ ਲਗਾ ਲਾਂਗੇ। ਇਸੇ ਤਰੀਕੇ ਨਾਲ ਆਪਣਾ ਡਿਜ਼ਾਈਨ ਆ ਜਿਹੜਾ ਅੱਗੇ ਨੂੰ ਬਣਦਾ ਜਾਊਗਾ। ਆਪਾਂ ਜਿੰਨਾ ਕਿ ਮਤਲਬ ਘੇਰੇ ਦੀ ਚੌੜਾਈ ਹੈ ਜਿਹੜੀ ਰੱਖਣੀ ਆ, ਇਸੇ ਤਰੀਕੇ ਨਾਲ ਆਪਾਂ ਮਾਰਕਿੰਗ ਕਰਕੇ ਅੱਗੇ ਬਣਾਈ ਜਾਵਾਂਗੇ। ਹਾਂਜੀ, ਤੁਹਾਨੂੰ ਸਾਡਾ ਡਿਜ਼ਾਈਨ ਕਿੱਦਾਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। Thank you.